ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ, ਚਾਰ ਮੱਝਾਂ ਬੱਚਿਆਂ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਹੋਊਗੀ। ਡਿਟੇਲ ਪ੍ਰੋਪਰ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ, ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਇਹ ਵੀ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ।
ਹਾਂਜੀ।
ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਜੀ।
ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਜੀ। ਜੀ।
ਫੋਨ ਨੰਬਰ ਜੇ 6284444127, 6284444127।
ਠੀਕ ਹੈ ਜੀ।
ਤੇ ਬਾਕੀ ਹੱਥ ਜੋੜ ਕੇ ਇਹੋ ਭੈਣ ਭਰਾਵਾਂ ਅਗਾੜੀ ਬੇਨਤੀ ਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖਿਆ ਕਰੋ।
ਠੀਕ ਹੈ ਜੀ।
ਫਿਰ ਆਪਾਂ ਨੂੰ ਸਾਈ ਬਿਆਨਾ ਪਾਇਆ ਕਰੋ।
ਠੀਕ ਹੈ ਜੀ।
ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਗੁਰੂ ਰਾਮ ਜੀ ਆਪਣੇ ਕੋਲ ਟੋਟਲ ਪੰਜ ਨਗ ਆ ਮੱਝਾਂ ਦੇ ਵਿੱਚ, ਹੈ ਨਾ ਜੀ?
ਭਾਜੀ ਨਾਲ ਤੇ ਆਪਣੇ ਤੋਂ 10 ਹੀ।
ਹਾਂਜੀ।
ਕੱਲ ਦਾ ਤੁਹਾਨੂੰ ਥੋੜਾ ਜਿਹਾ ਕੰਮ ਪੈ ਗਿਆ।
ਹਾਂਜੀ।
ਤੇ ਆਪਾਂ ਵੀ ਮਹੀਆਂ ਕੱਲ ਆਈਆਂ ਸ਼ਾਮੀ 10 ਤੇ ਪੰਜ ਡੰਗਰ ਕੱਲ ਆਪਣੇ ਸ਼ਾਮੀ ਵੇਚੇ।
ਪੰਜ ਵੇਚ ਗਏ ਜੀ, ਹੈ ਨਾ?
ਤੁਹਾਨੂੰ ਪਤਾ ਵੀ ਆਪਾਂ ਜਾਇਜ਼ ਹੀ ਰੱਖਿਆ ਕੰਮ ਆਪਾਂ, 1000 1500 ਦਾ ਕੰਮ ਰੱਖਿਆ, ਦੁੱਧ ਜ਼ਿਆਦਾ ਨਹੀਂ ਆਪਾਂ ਕਰੀਦਾ।
ਹਾਂਜੀ, ਠੀਕ, ਚਲੋ ਸ਼ਾਇਦ ਕੋਈ ਨਹੀਂ।
ਤੇ ਮਾਲ ਆਪਾਂ ਨੇ ਚਲੋ ਆਈ ਜਾਵੇ ਤੇ ਵਿਕੀ ਜਾਵੇ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਉਸ
ਤੇ ਇਹ ਆ ਵੀ ਹੁਣ ਆਪਣਾ ਤੋਂ ਵੱਡੀ ਮੈਂਹ ਵੀ ਮਿਲਿਆ ਕਰੂਗੀ।
ਠੀਕ ਹੈ ਜੀ।
ਕੱਲ ਡੰਗਰ ਵੇਚੇ ਵੱਡੀ ਮਹੀਂ ਲੱਖ ਦੇ ਲਾਗੇ ਤੋਂ।
ਬਜਟ ਸਾਰਾ ਹੀ ਹੈਗਾ ਨਾ?
ਹਾਂ, ਅੱਜ ਹੁਣ ਆਪਾਂ ਛੋਟਾ ਭਾਅ ਮੰਗਦੇ ਭੈਣ ਭਰਾ, ਕੱਟੀ ਵਾਲੀ ਮੈਂਹ ਛੋਟੀ ਭਾ ਦੀ ਇੱਕ ਆਪਣੇ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੁੱਲ ਵੀ ਆਪਾਂ ਦੱਸ ਦਿੰਨੇ ਆ ਵੀ ਆਪਣਾ ਇੱਥੇ ਹੋਊਗਾ 60 ਅੰਦਰ ਬਾਹਰ, 60 ਅੰਦਰ ਦਾ ਭਾਅ ਜੀ।
ਠੀਕ ਹੈ ਜੀ।
60 ਅੰਦਰ ਤੋਂ ਲੈ ਗਏ ਤੇ ਕੋਈ 43 ਕੁ ਤੀਕ 40 ਤੀਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਕਿ ਇਹ ਤੋਂ ਕਰੀਏ ਵੱਡੀ ਮੱਝ ਤੋਂ?
ਨਹੀਂ ਤੋਂ ਕਰ ਲਓ।
ਚਲੋ ਜੀ, ਕਰੋ ਜੀ ਸ਼ੁਰੂ। ਬੋਲੋ ਜੀ ਵਾਹਿਗੁਰੂ। ਹਾਂਜੀ, ਦੱਸੋ ਜੀ ਡਿਟੇਲ। ਹਾਂਜੀ ਵਰਿਆਮ ਜੀ, ਦੱਸੋ ਜੀ ਇਹਦੇ ਬਾਰੇ ਜੀ।
ਭਾਈ ਸੂਆ ਦੂਜਾ ਏ ਤੇ ਦੁੱਧ ਹੈਗਾ ਜੀ ਚੁਆਵਾਂ 11-12 ਲੀਟਰ।
ਜੀ। 11-12 ਕਿਲੋ ਹੁਣ ਜਿਹੜਾ ਚਵਾਉਣ ਡਈ ਹੈ ਜੀ ਮੌਕੇ ਦਾ, ਹੈ ਨਾ ਜੀ?
ਹਾਂਜੀ ਹਾਂਜੀ। ਮੰਨ ਲਓ ਆਪਾਂ 10 ਲੀਟਰ ਕਹਿ ਕੇ ਦੇ।
ਠੀਕ ਹੈ ਜੀ। ਲਓ ਜੀ ਦੋਸਤੋ ਜੀ, ਅਡਰ ਕੁਆਲਿਟੀ ਆ ਕਰੋ ਚੈੱਕ ਕਰੀ। ਹਾਂਜੀ, 10 ਕਿਲੋ ਦੁੱਧ ਹੁਣ ਬਾਈ ਜੀ ਪੱਕਾ ਹੋਊ ਜੀ ਤਿਆਰ?
10 ਲੀਟਰ ਪੱਕਾ ਦੁੱਧ ਹੈ ਜੀ ਤੇ ਮਗਰ ਇਹਦੇ ਹੈਗਾ ਜੀ ਮੇਰਾ ਖਿਆਲ ਕੱਟਾ।
ਅੱਛਾ ਜੀ, ਇਹਦੇ ਮਗਰ ਬੱਚਾ ਕੱਟਾ ਹੋਇਆ ਹੈ ਨਾ ਜੀ। ਲਓ ਜੀ, ਆਹ ਲਓ ਜੀ, ਆਹ ਜੀ ਕੱਟਾ ਦੇ ਮਗਰ 4 ਤੋਂ 5 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ।
ਕੱਟਾ ਜੀ ਮਗਰ ਆਹ ਜੇ ਸੂਈ ਉਹ ਪੰਜਾਂ ਚੌਂਕ ਦਿਨਾਂ ਦੀ ਆ, ਹਫ਼ਤੇ ਦੀ ਲਾ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਦੁੱਧ ਵੈਸੇ ਵਿਖਾਵਾ ਜੇ ਵੇਖੀ ਤੇ 10 ਤੋਂ 11 12 ਕਿਲੋ ਵਾਲਾ ਵੀ ਕਰਦੀ ਹੈ।
ਮੈਂ ਨਾ ਜੀ, ਆਹ ਵੇਖੋ ਤੁਸੀਂ ਅਡਰ ਕੁਆਲਿਟੀ।
ਆਹ ਵੇਖੋ ਜੀ ਦੋਸਤੋ, ਅਡਰ ਕੁਆਲਿਟੀ ਦੀ ਕਰਮਾਂ ਦੀ ਬਹੁਤ ਸੋਹਣੀ ਹੈ। ਚਾਰੇ ਥਣ ਨਿਖੜਵੇਂ ਲੱਗੇ ਗੈਪ ਦੇ ਵਿੱਚ।
ਬਾਕੀ ਚਵਾਈ ਭਾਵੇਂ ਨਿਗਾਹ ਆ, ਬੱਚਾ ਬਹਿ ਕੇ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵਰਿਆਮ ਜੀ, ਕਿੰਨੇ ਚ ਪਹੁੰਚ ਕਰਨੀ ਜੀ?
ਇਹਦੀ ਭਾਜੀ ਕਰਦੀ ਕਿ ਲੱਖ ਚ।
1 ਲੱਖ ਰੁਪਏ ਚ? ਕਿੰਨਾ ਕੁ ਮਾਨ ਤਾਣ ਸਕਦਾ? ਇੱਕੇ ਵਾਰੀ ਦਿਲੋਂ ਕਰ ਦੋ ਸਾਰਾ ਜਿਹੜਾ।
ਦੇ ਦੀ 80 ਦੀ।
80,000 ਦੀ? ਅਜੇ ਵੀ ਗੁੰਜਾਇਸ਼ ਹੈਗੀ ਥੋੜੀ ਜਿਹੀ ਨਾ।
75 ਚ।
75? ਵੇਖੋ ਅਜੇ ਵੀ।
ਹੈਂ? ਆਂਦੇ ਆ ਜੀ। ਉਹ ਨਹੀਂ, ਮੁੜ ਕੇ ਤੁਸੀਂ ਘਟਾਉਣੇ ਤੇ ਅਗਲਾ ਮੁੜ ਕੇ ਤੇ ਦੋ ਜਣੇ ਆਏ ਨਾ ਤੇ ਹਜ਼ਾਰ ਹਜ਼ਾਰਾਂ ਨੂੰ ਵੀ ਛੱਡੋ।
ਨਹੀਂ, ਕੋਈ ਨਹੀਂ, ਆਪਾਂ ਨਹੀਂ ਹਜ਼ਾਰ ਹਜ਼ਾਰ ਕਾਹਦਾ ਛੱਡਣਾ ਜਦੋਂ ਆਪਾਂ ਸਾਰੀ ਹੁਣ ਇੱਕ ਹੀ ਨਾ ਗੁੰਜਾਇਸ਼ ਕੱਢ ਦੇਣੀ ਹੈ ਨਾ।
72 ਚ ਕਰਦੇ ਪਹੁੰਚ। ਨਹੀਂ, 72 ਚ ਵੀ ਨਹੀਂ ਕਰਨੀ ਆਪਾਂ।
ਹਾਂਜੀ।
ਪੂਰੇ 70 ਚ ਪਹੁੰਚ ਕਰਾਂਗੇ।
ਲਓ ਜੀ, ਹੁਣ ਨਜ਼ਾਰਾ ਜਿਹਾ ਆਇਆ ਕਿ ਨਹੀਂ?
ਗੱਡੀ ਆਪਦੀ ਕੋਲ ਲੈ ਤੇ 67,000 ਦੀ ਮਹੀਂ ਦੇਣੀ ਜੀ ਆਪਾਂ।
ਠੀਕ ਹੈ ਜੀ, ਲਿਓ ਜੀ, ਤੋਰੋ ਜੀ।
10 ਲੀਟਰ ਲਾ ਕੇ ਕੋਈ ਲੈ ਲਿਆ।
20,000 ਰੁਪਇਆ ਤੁਹਾਨੂੰ ਮੈਂ ਤੋੜਦੀ ਹੈ।
ਠੀਕ ਹੈ।
11 12 ਹੀ ਆ, ਕੋਈ 10 ਲੀਟਰ ਲਾ ਕੇ ਲੈ ਲੇ ਪੱਕਾ।
ਲਓ ਜੀ, 10 ਲੀਟਰ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ।
70,000 ਰੁਪਏ ਦੇ ਵਿੱਚ ਦੋਸਤੋ ਮੱਝ ਮਿਲਣੀ ਜੇ ਤਾਜੀ ਸੂਈ, 10 ਕਿਲੋ ਦੁੱਧ ਤਿਆਰ, ਤੇ ਜੇ ਕੋਈ ਵੀਰ ਗੱਡੀ
100 ਕਿਲੋਮੀਟਰ ਦੀ ਘਰੇ ਛੱਡ ਕੇ ਆਵਾਂਗੇ।
ਠੀਕ ਹੈ ਜੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਫਿਰ
67,000 ਦੀ ਮਹੀਂ ਜਾਣੀ।
ਪਹਿਲਣ ਝੋਟੀ ਚੌਗੀ।
100 ਰੁਪਏ।
ਚੌਗੀ ਆ।
ਪਹਿਲਣ ਜੀ?
ਚੌਗੀ ਪਹਿਲਣ।
ਪਹਿਲਾ ਸੂਆ, ਚਾਰ ਦੰਦ ਜੇ ਭਾਜੀ ਕਹਿੰਦੇ। ਲਓ ਜੀ।
100 ਰੁਪਏ ਜੋੜ ਵਾਲੇ ਮੁੱਲ ਕਰਨੇ।
ਆ ਲਓ ਜੀ।
ਚੌਗੀ ਝੋਟੀ।
ਚਾਰ ਦੰਦ, ਸੂਆ ਪਹਿਲਾ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਅਡਰ ਕੁਆਲਿਟੀ ਇਹਦੀ ਕਰਮਾਂ ਦੀ ਮੈਂ ਤੁਹਾਨੂੰ ਵਿਖਾ ਦਿੰਦਾ। ਵੇਖੋ, ਉਹਨਾਂ ਪਸ਼ੂ ਸੂਏ ਤਾਜ਼ੇ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈ।
ਬੱਚੇ ਦਾ ਬਹੁਤਾ ਕਰਦੀ ਹੈ।
ਹਾਂਜੀ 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 ਹਾਂਜੀ। ਆ ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੀ ਥਣਾਂ ਦੀ ਕੁਆਲਿਟੀ ਦੋਸਤੋ, ਵੇਖੋ ਥਣ ਦੇ, ਇਹਦੀ ਅਡਰ ਕੁਆਲਿਟੀ।
ਆਪਾਂ ਨੂੰ ਭੁਲੇਖਾ ਲੱਗ ਗਿਆ, ਮੂੰਹ ਫੜ ਕੇ ਵੇਖ ਲਓ, ਪਹਿਲਾਂ ਮੂੰਹ ਚੌਗੀ ਜੇ।
ਚਾਰ ਦੰਦ, ਸੂਆ ਪਹਿਲਾ, ਉਹ ਕਨਫਿਊਜ਼ਨ ਹੋ ਗਈ ਥੋੜੀ ਜਿਹੀ ਦੱਸਣ ਦੇ ਵਿੱਚ।
ਹਾਂਜੀ ਹਾਂਜੀ।
ਬਾਕੀ ਦੋਸਤੋ, ਮੈਂ ਤੁਹਾਨੂੰ ਇਹਦੀ ਅਡਰ ਕੁਆਲਿਟੀ ਵਿਖਾਵਾਂ। ਪਹਿਲਾਂ ਝੋਟੀਆਂ ਇਹ ਵੇਖੋ, ਇਹੋ ਜਿਹੀ ਅਡਰ ਕੁਆਲਿਟੀ ਨਹੀਂ ਤਿਆਰ ਹੁੰਦੀ। ਥਣ ਵੇਖੋ ਇਹਦੇ।
ਮੈਂ ਨਾ ਬੱਚੇ ਤੇ ਮਿਲਦੀ ਜੇ ਤੇ।
70,000 ਰੁਪਏ ਦੇ ਵਿੱਚ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਇਆ ਤਾਂ 67,000 ਰੁਪਏ ਦੇ ਵਿੱਚ ਇਹਦੀ।
ਹਾਂਜੀ, ਮਗਰ ਨਹੀਂ, ਮਗਰ ਕੱਟਾ ਹੈ।
ਕੱਟੀ ਬਣਾ ਕੇ ਵੇਖੋ, ਵੇਖ ਕੇ ਆ।
ਨਹੀਂ, ਹਾਂਜੀ ਵਰਿਆਮ ਜੀ, ਦੱਸੋ ਇਹਦੇ ਬਾਰੇ।
ਇਹ ਭਾਈ ਸੂਆ ਦੂਜਾ ਜੀ।
ਜੀ।
ਬਾਕੀ ਭੈਣਾਂ ਭਰਾਵਾਂ ਗਾੜੀ ਆ।
ਥੋੜਾ ਜਿਹਾ ਸਿੰਗ ਖੁੱਲਾ ਰੱਖਦੀ ਹੈ ਨਾ।
ਤੇ ਜਾਲ ਵਾਲੇ ਭਾਵੇਂ।
ਲਓ ਜੀ, ਸੂਆ ਤੁਹਾਡੇ ਸਾਹਮਣੇ ਹੈ, ਡਿਪੈਂਡ।
ਸੂਈ ਨੂੰ ਹੋਏ ਜੇ, ਇਹਦੇ ਥੱਲੇ ਵਿੱਚੋਂ ਆਵਾਂ ਦੁੱਧ 9-10 ਲੀਟਰ ਆ।
9-10 ਕਿਲੋ ਦੁੱਧ ਹੈ ਜੀ, ਹੈ ਨੀ?
ਹਾਂਜੀ ਹਾਂਜੀ, ਤੇ ਬਾਕੀ ਅਡਰ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ।
ਆ ਲਓ ਜੀ ਦੋਸਤੋ, ਕਰੋ ਚੈੱਕ ਜੀ, ਚੈੱਕ ਕਰੋ।
ਤੇ ਮਗਰ ਇਹਦੇ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਜੇ ਬੱਚਾ।
ਹਾਂਜੀ।
ਹੈ ਨਾ ਜੀ? ਇਹਦਾ ਬੱਚਾ ਦਿਖਾਓ ਜੀ।
ਹਾਂ ਜੀ, ਬੱਚਾ।
ਜਿਹੜਾ ਸਭ ਤੋਂ ਪਰਲੇ ਪਾਸੇ ਬੱਧਾ ਜੀ।
ਹਾਂਜੀ।
ਲਓ ਜੀ, ਕਰੋ ਚੈੱਕ ਜੀ। ਕਿੰਨਾ ਟਾਈਮ ਦੱਸਿਆ ਹੋਗਾ ਸੂਈ ਨੂੰ?
ਸੂਈ ਨੂੰ ਭਾਜੀ ਕੋਈ 15-20 ਦਿਨ ਹੋਏ।
15 ਤੋਂ 20 ਦਿਨ ਦਾ ਟਾਈਮ ਸੂਈ ਨੂੰ ਹੋਗਾ। ਤਾਜ਼ੀ ਸੂਈ ਹੈ ਦੋਸਤੋ ਇਹ ਵੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਜੀ, ਬਹੁਤ ਸੋਹਣੀ ਇਹਦੀ ਆਰਡਰ ਕੁਆਲਿਟੀ।
ਦੁੱਧ 9 ਲੀਟਰ ਲਾ ਕੇ ਕੋ ਲੈ ਲੈ।
9 ਲੀਟਰ ਦੁੱਧ ਦਾ ਸੌਦਾ ਕੋਈ ਵੀਰ ਭੈਣ ਭਰਾ ਕਰ ਲੇ। ਇਹਦੀ ਪਹੁੰਚ ਕਿੰਨੇ ਚ ਕਰਨੀ ਜੀ?
ਇਹਦੀ ਭਾਜੀ ਜਾਇਜ਼ ਹੀ ਆ।
ਹਾਂਜੀ।
ਬਰਾਬਰ ਹੀ ਜਾਣ ਦੋ।
ਮੈਂ ਬਰਾਬਰ ਜਾਈ ਨਾ ਨਾ।
ਹਾਂਜੀ।
ਬਰਾਬਰ ਫਿਰ ਜਾਈ ਨਾ ਨਾ।
70 ਤੇ ਕਰ ਦਈਏ, 70 ਤੇ ਕਰ ਦਈਏ।
ਹੈ?
78 ਤੇ।
78?
ਹਾਂ।
ਨਹੀਂ ਬੇਟਾ, ਕੋਈ ਜਾਇਜ਼ ਕਰੋ, ਜੈ ਜੈ ਕਰੋ ਯਾਰ।
75 ਤੇ ਕਰ ਦਈਏ। ਪੂਰੇ 60 ਦੀ ਜਾਣ ਦੋ।
ਲੈ ਵੇਖਿਆ ਹੀ ਹੁਣ ਸਵਾਦ ਹੈ।
ਪੂਰੇ 60 ਚ ਪਹੁੰਚ, ਗੱਡੀ ਕੋ ਆਪਦੀ ਲੈ ਆਊ ਤੇ 57,000।
ਲਓ ਜੀ ਦੋਸਤੋ, ਬਿਲਕੁਲ ਨਾਰਮਲ ਰੇਟ 60,000 ਰੁਪਏ ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ ਦੀ।
ਭਾਜੀ ਬੱਚੇ ਵਾਲੀ ਮੈਂ ਦੇਣ ਦਾ ਬੱਚੇ ਵਾਲੀ।
ਦੋ ਆਪਣੇ 9 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣਾਂ ਭਰਾ ਸੌਦਾ ਕਰੇ।
ਮਗਰ ਕਟਾ।
ਮਗਰ ਇਹਦੇ ਕੱਟਾ ਤੁਹਾਨੂੰ ਵਿਖਾਤਾ। 15 ਕੁ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਸੂਆ ਤੁਹਾਡੇ ਸਾਹਮਣੇ ਹੀ ਹੈ, ਜੋ ਮਰਜ਼ੀ ਲਾ ਲਿਓ। ਕੱਦ ਕਾਠ ਮੈਂਹ ਦਾ ਪੂਰਾ ਰਾਜੀ ਚੰਗੀ, ਵੇਖੋ ਕਰੋ ਚੈੱਕ ਜੀ। ਲਓ ਜੀ, ਬਿਲਕੁਲ ਤਾਜ਼ੀਆਂ ਸੂਈਆਂ ਮੱਝਾਂ ਦੋਸਤੋ ਤੁਹਾਨੂੰ ਦੋ ਵਿਖਾਤੀਆਂ। ਨਗ ਮੇਰੇ ਹਿਸਾਬ ਨਾਲ ਸਾਰੇ ਤਾਜ਼ੇ ਹੋਣਗੇ ਜੀ। ਲਿਆਓ ਜੀ।
ਆਇਆ ਨਹੀਂ ਫੋਟੋ ਆਉਂਦੀ ਤੇਰੀ।
ਵਧੀਆ ਜੀ। ਲਓ ਜੀ, ਕਰੋ ਜੀ ਚੈੱਕ। 60,000 ਰੁਪਏ ਦੇ ਵਿੱਚ ਦੋਸਤੋ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ 57,000 ਰੁਪਏ ਰੇਟ 'ਚ ਤੁਹਾਨੂੰ ਮੱਝ ਮਿਲ ਜਾਣੀ ਜੀ। 9-10 ਕਿਲੋ ਦੁੱਧ, ਵੈਸੇ ਇਹੋ ਜਿਹੀਆਂ ਮੱਝਾਂ ਇੰਨੇ ਰੇਟ 'ਚ ਮਿਲਦੀਆਂ ਨਹੀਂ ਜੀ, ਬਹੁਤ ਰੇਟ ਨਾਰਮਲ ਜੀ।
ਹਾਂਜੀ, 100 ਰੁਪਏ ਛੋੜ ਵਾਲਾ ਮੁੱਲ ਹੈ।
ਲਓ ਜੀ, ਆਓ ਜੀ, 3 ਨੰਬਰ ਦੀ ਦੱਸੋ ਜੀ ਡਿਟੇਲ।
ਗਾੜੀ ਭਾਜੀ ਸੂਆ ਦੂਜਾ, ਇਹਨਾਂ ਦੇ ਕਹਿਣ ਮੁਤਾਬਕ ਤੀਜਾ ਵਾਲੇ, ਚੌਥਾ ਵਾਲੇ ਕਿ ਦਸਵਾਂ ਵਾਲੇ।
ਠੀਕ ਹੈ ਜੀ।
ਇਹਦੇ ਮਗਰ ਦੀ ਕੱਟੀ ਮੈਂ ਦੇ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਸੂਈ ਨੂੰ ਹੈ ਇਹਨੂੰ ਡੇਢ ਤੋਂ 2 ਮਹੀਨੇ।
ਲਿਆਓ ਜੀ, ਕੱਟੀ ਵਿਖਾਈਏ ਜੀ।
ਤੇ ਦੁੱਧ ਇਹਦੇ ਮਗਰ, ਦੁੱਧ ਦੇ ਥੱਲੇ ਆ ਗਏ 8 ਲੀਟਰ ਪੱਕਾ।
8 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੈ ਜੀ, ਹਨਾ ਜੀ।
ਹਾਂਜੀ ਹਾਂਜੀ। ਆਹ ਕੱਟੀ ਜੀ।
ਹਾਂ ਜੀ ਦੋਸਤੋ, ਕੱਟੀ ਇਹਦੇ ਮਗਰ।
ਵੇਖੋ ਜੀ, ਕੱਟੀ ਪਲੀ ਪਲੋਸੀ।
ਲਓ ਜੀ, ਕਰੋ ਚੈੱਕ ਜੀ। ਦੋ ਮੱਝਾਂ, ਦੋ ਮੱਝਾਂ ਮਿਲਣਗੀਆਂ ਜੀ।
ਹਾਂ, 2 ਮਹੀਨੇ ਸੂਈ ਹੈ। ਹਾਂਜੀ।
ਇਹ ਮਹੀਨਾ ਹੋ ਗਿਆ ਸੂਈ ਨੂੰ ਕਿ 2 ਮਹੀਨੇ?
ਨਹੀਂ ਜੀ, 2 ਮਹੀਨੇ।
2 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ?
ਬੱਚੇ ਤੇ ਜੀ, ਬੱਚੇ ਤੇ।
ਲਓ ਜੀ, ਕਰੋ ਚੈੱਕ। 8 ਕਿਲੋ ਦੁੱਧ ਤਿਆਰ ਹੈ ਜੀ।
8 ਲੀਟਰ ਪੱਕਾ।
ਦੱਸੋ ਜੀ, ਇਹਦੀ ਫਿਰ ਪਹੁੰਚ ਕਿੰਨੇ ਚ ਕਰਨੀ ਜੀ?
ਇਹ ਆਪਣੇ ਛੋਟੇ ਛੋਟੇ ਭਾ ਹੀ ਆ ਇਹ ਨਾ, ਮਈਆਂ ਦੋਵੇਂ ਭੈਣਾਂ ਹੀ ਆ।
ਹਾਂਜੀ। ਅੱਛਾ ਜੀ।
ਇੱਕੇ ਘਰੋਂ ਲੈਣੇ ਆ ਆਪਾਂ।
ਠੀਕ ਹੈ ਜੀ।
ਭਾ ਵੀ ਇਹਨਾਂ ਦੇ ਆਪਾਂ ਜਾਇਜ਼ ਹੀ ਕਰਨੇ, ਭਾਵੇਂ ਇੱਕੇ ਘਰੇ ਫੇਰ ਚੱਲ ਜਾਣ।
ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਦੱਸੋ ਜੀ ਫਿਰ।
ਕਰ ਦਈਏ ਇਹਦੀ 60 ਚ।
ਨਹੀਂ, 60 ਜ਼ਿਆਦਾ ਹੋ ਗਿਆ ਨਾ ਫਿਰ।
ਹਾਂਜੀ।
ਜਾਇਜ਼ ਜਾਇਜ਼ ਕਰੀਏ, ਜਾਇਜ਼, ਬਿਲਕੁਲ ਜਾਇਜ਼ ਕਰੀਏ।
58 ਚ।
ਅਜੇ ਵੀ ਗੱਲ ਨਹੀਂ ਸੂਤ ਰਹੀ।
55 ਚ।
ਨਹੀਂ ਵੀ ਬੋਲੀ ਨਾ ਲਾਈਏ।
ਇੱਕ
53,000 ਤੇ ਪਹੁੰਚ ਕਰਨੀ ਜੀ ਆਪਾਂ 100 ਕਿਲੋਮੀਟਰ ਤੇ।
ਹਾਂ,
ਗੱਡੀ ਕੋ ਆਪਦੀ ਲਿਆਉਂਦਾ, ਪੂਰੇ 50,000 ਦੀ ਮਹੀਂ ਜਿਹੜੀ ਤੇ ਨਾਲ ਕੱਟੀ।
ਨਾਲ ਕੱਟੀ ਮਿਲਣੀ ਹੈ।
ਹਾਂਜੀ ਹਾਂਜੀ।
ਲਿਆਓ ਜੀ, ਤੋਰੋ ਜੀ ਬਾਹਰ। 53,000 ਰੁਪਏ ਦੇ ਵਿੱਚ ਦੋਸਤੋ ਮਿਲਣੀ ਜੇ ਮੱਝ ਤੁਹਾਨੂੰ 8 ਕਿਲੋ ਦੁੱਧ ਵਾਲੀ, ਨਾਲ ਕੱਟੀ ਤੇ ਨਾਲ ਤੁਹਾਨੂੰ 8 ਕਿਲੋ ਦੁੱਧ ਤੇ ਨਾਲ ਮੱਝ।
ਕੱਟੀ
ਕਰੋ ਚੈੱਕ ਜੀ।
ਕੱਟੀ ਵੀ ਪਲੀ ਪਲੋਸੀ ਜੀ।
ਤਿੰਨ ਚੀਜ਼ਾਂ ਦੋਸਤੋ ਮਿਲ ਜਾਣੀਆਂ ਤੁਹਾਨੂੰ 53,000 ਰੁਪਏ ਦੇ ਵਿੱਚ ਤੇ ਨਾਲ 100 ਕਿਲੋਮੀਟਰ ਤੱਕ ਦੀ ਪਹੁੰਚ।
53,000 ਤੇ 100 ਕਿਲੋਮੀਟਰ ਦੀ ਗੱਡੀ ਆਪਦੀ ਲਿਆਉਂਦਾ ਤੇ ਪੂਰੇ 50,000।
ਹਾਂਜੀ, ਪੂਰੇ 50,000 ਦੀ ਮਿਲਣੀ ਜੀ ਮੱਝ। ਲਓ ਜੀ, ਕਰੋ ਜੀ ਚੈੱਕ। ਸੋਹਣੀ ਸੁਨੱਖੀ ਮੱਝ, ਪੂਰੀ ਰਾਜੀ। ਲਓ ਜੀ, ਚੈੱਕ ਕਰੋ, ਤਸੱਲੀ ਤੁਸੀਂ ਕਰਨੀ ਹੈ। ਬੇਸ਼ੱਕ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚੋਲੋ ਆਪਣੀ ਇੱਥੇ ਆ ਕੇ ਫਾਰਮ ਤੇ। ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ ਲੱਗੀ। ਤਿੰਨ ਮੱਝਾਂ ਦੋਸਤੋ ਤੁਹਾਨੂੰ ਜਿਹੜੀਆਂ ਬਿਲਕੁਲ ਤਾਜ਼ੀਆਂ ਤਾਜ਼ੀਆਂ ਵਿਖਾਤੀਆਂ। ਆਓ ਜੀ, ਹਾਂਜੀ, 4 ਨੰਬਰ ਦੀ ਡਿਟੇਲ ਦੱਸੋ ਜੀ।
ਗਾੜੀ ਭਾਜੀ ਸੂਆ ਜੀ ਤੀਜਾ, ਕੋਈ ਚੌਥਾ ਲਾਲੇ, ਪੰਜਵਾਂ ਲਾਲੇ, ਭਾਵੇਂ ਲਾਵੇ ਦਸਵਾਂ।
ਠੀਕ ਹੈ ਜੀ।
ਨੀਲੀ ਰਾਵੀ ਚ ਆਉਂਦੀ ਮੱਝ।
ਕੁਝ ਨਿਸ਼ਾਨੀਆਂ ਰੱਖਦੀ ਹੈ ਨਾ ਜੀ?
ਹਾਂਜੀ ਹਾਂਜੀ।
ਹਾਂਜੀ,
ਸੂਆ ਇਹਦਾ ਵੀ 2 ਮਹੀਨਿਆਂ ਦਾ, ਦੁੱਧ ਦੇ ਥੱਲੇ 7 ਲੀਟਰ ਆ ਤੇ ਮਗਰ ਇਹਦੇ ਵੀ ਕੱਟੀ ਜੀ।
ਇਹਦੇ ਮਗਰ ਵੀ ਕੱਟੀ ਹੈ। ਲਓ ਜੀ ਦੋਸਤੋ, ਵੱਡੀ ਆਫਰ ਜੀ।
ਹਾਂ,
ਦੋਵਾਂ ਮੱਝਾਂ ਦੇ ਮਗਰ ਕੱਟੀਆਂ ਤੇ ਦੋਵਾਂ ਦੇ ਮਗਰ ਕੱਟੇ।
ਇਹਦੀ ਕੱਟੀ ਤੇ ਜਿਆਦੀ ਪਲੀ ਆ ਨਾ।
ਅੱਛਾ ਜੀ, ਲੈ ਆ ਲਓ ਜੀ, ਲੋਹੀ ਕੱਟੀ, ਸੋਹਣੀ ਕੱਟੀ ਦੋਸਤੋ, ਰਾਜੀ ਪੂਰੀ ਹੈ।
ਆ ਵੇਖੋ ਤੁਸੀਂ, ਇਹਦੀ ਕੱਟੀ ਲੋਹੀ, ਲੋਹੀ ਕੱਟੀ। ਹਾਂਜੀ ਹਾਂਜੀ
ਪੱਠੇ ਪੁੱਠੇ ਵਧੀਆ ਖਾਂਦੀ ਹੈ ਕੱਟੀ।
ਹਾਂਜੀ ਹਾਂਜੀ।
ਤੇ ਦੁੱਧ ਭਾਜੀ ਕਿੰਨਾ ਦੱਸਿਆ ਜੀ?
ਦੁੱਧ 7 ਲੀਟਰ ਦੀ।
7 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰੇ ਜੀ ਦਾ। ਤੇ ਇਹਦੀ ਕਿੰਨੇ ਚ ਪਹੁੰਚ ਕਰਨੀ ਜੀ?
ਇਹ ਤੇ ਭਾਜੀ ਧਮਾਕਾ ਹੀ ਕੱਢ ਦੇਣਾ।
ਹਾਂਜੀ, ਆਫਰ ਹੈ ਹਨਾ?
ਇਹ ਤੇ ਆਫਰ ਹੀ ਹੈ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਹਾਂਜੀ ਹਾਂਜੀ, ਦੱਸੋ ਜੀ ਫਿਰ।
50 ਚ ਕਰੀਏ?
50 'ਚ। ਹੁਣ ਦੱਸੋ ਮਾਨ ਤਾਂ ਕਿੰਨਾ ਹੋਣਾ ਜੀ?
48,
48 ਅਜੇ ਵੀ ਨਹੀਂ ਗੱਲ ਬਣੀ।
45, ਪੂਰੇ 43,000 ਦੇ ਵਿੱਚ ਪਹੁੰਚ ਕਰਨਾ।
ਨਹੀਂ, ਜਾਇਜ਼ ਜੇ ਕਰੀਏ। ਹਾਂ,
100 ਕਿਲੋਮੀਟਰ ਦੀ ਗੱਡੀ ਕੋ ਆਪਦੀ ਲਈ 40,000 ਦੀ ਮਹੀਂ ਦੇਣੀ ਤੇ ਨਾਲ ਕੱਟੀ, ਨਾਲ ਕੱਟੀ।
40,000 ਦੀ ਮੱਝ ਨਾਲ ਕੱਟੀ, ਨਾਲ ਦੁੱਧ ਤੇ ਨਾਲ ਪਹੁੰਚ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਦੇਖੋ ਦੋਸਤੋ, ਵੱਡੀਆਂ ਆਫਰਾਂ ਜੀ ਅੱਜ
ਇਹ ਭਾਅ ਲੱਭਦੇ ਨਹੀਂ ਜੀ।
ਆਈ ਤੇ ਉੜਦੀਆਂ ਵਾਲੇ ਮੁੱਲ ਆ।
ਹਾਂ
ਕਰੋ ਜੀ ਚੈੱਕ। 2 ਮਹੀਨੇ ਦਾ ਸੂਆ ਵਰਿਆਮ ਜੀ ਦਾ, 2 ਮਹੀਨੇ ਦਾ ਸੂਆ ਹੋ ਗਿਆ ਜਿਹਨੂੰ, ਬੱਚਾ ਮਗਰ ਸੋਹਣੀ ਕੱਟੀ, 8 ਕਿਲੋ ਦੁੱਧ ਜੀ।
ਹਾਂਜੀ ਹਾਂਜੀ ਹਾਂਜੀ। ਇਹ ਇਦਾਂ ਵਾ ਵੀ ਭਾਵੇਂ ਬੱਚਾ ਥੱਲੇ ਮਾੜਾ ਜਿਹਾ ਪਾ ਕੇ ਗਾੜੀ ਭਾੜਾ ਪਾ ਦੋ, ਮਿਲ ਪੈਂਦੀ ਵਧੀਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਬੱਚਾ ਕੱਟੀ ਡਾਂ ਤੇ ਨਾ ਥੋੜੀ ਜੀ,
ਹਾਂਜੀ ਹਾਂਜੀ ਹਾਂਜੀ, ਉਹ ਫਿਰ ਡੰਡਾ ਮਾਰ ਦੇਣਾ ਪਸ਼ੂ
ਉਹ ਡਾਂ ਵੀ ਨਾਲੇ ਕੱਟੀ ਤੇ ਛੱਡਦਾ ਛੱਡਦਾ ਜੇ ਕੋਈ ਬਾਲਟੀ ਲੈਣ ਗਿਆ ਚੌਂਕ ਜਾਣਾ ਥੱਲੇ।
ਚੋਂਗੇ ਜਾਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਜੀ। ਬਾਕੀ ਚਲੋ ਜਿਹੜਾ ਵੀਰ ਭੈਣ ਭਰਾ ਖੜੂਗਾ ਉਹਨੇ ਆਪਣੀ ਸੋਚ ਸਮਝਣਾ।
43,000 ਦੇ ਵਿੱਚ ਪਹੁੰਚ, ਗੱਡੀ ਕੋ ਆਪ ਲਿਆਉਂਦਾ।
43,000 ਆ, 40,000।
40,000 ਦੀ ਮੇਰੇ ਤਾਂ ਦਾਮੀ ਵੀਡੀਓ ਤੋਂ ਬਾਅਦ ਆ ਮੈਂ ਲੱਭੀ ਆ 43,000 ਵਾਲੀ।
ਲਓ ਜੀ, ਠੀਕ ਹੈ ਜੀ।
ਛੋਟਾ ਭਾ ਨਹੀਂ ਲੱਭਣਾ ਭਾਜੀ।
ਹਾਂਜੀ, ਛੋਟਾ ਭਾ ਬਹੁਤ ਘੱਟ ਮਿਲਦਾ ਨਾ ਹੁਣ,
ਹਾਂਜੀ ਭਾਜੀ, 10 ਲੀਟਰ ਵਾਲੀ ਗਾਂ ਲੈਣ ਗਿਆ ਕੋਈ ਤੇ 50,000 ਤੋਂ ਘੱਟ ਨਹੀਂ ਮਿਲਣੀ।
ਨਹੀਂ ਮਿਲਣੀ। ਇਹ ਫੇਰ ਮੱਝ ਹੈ, ਨਾਲ ਕੱਟੀ ਆ।
ਹਾਂਜੀ, ਫਿਰ ਮੱਝ ਨਾਲ ਕੱਟੀ ਆ ਜੀ।
ਹਾਂਜੀ, ਆ ਗਿਆ ਜੀ ਲਓ ਜੀ ਪੰਜਵਾਂ ਨੰਬਰ।
ਹਾਂਜੀ ਹਾਂਜੀ।
ਇਹ ਭਾਜੀ ਸੂਆ ਦੂਜਾ ਜੀ।
ਜੀ।
ਸੂਈ ਨੂੰ 3.5 4 ਮਹੀਨੇ ਆ, ਇੱਕ ਮਹੀਨੇ ਦੀ ਬਣੀ ਹੈ।
ਜੀ, ਇਹਦੇ ਮਗਰ ਬੱਚਾ ਨਹੀਂ ਹੈ?
ਇਹਦੇ ਮਗਰ ਬੱਚਾ ਨਹੀਂ, ਦੁੱਧ 7 ਲੀਟਰ।
ਦੁੱਧ 7 ਲੀਟਰ ਮੰਨ ਕੇ ਕੋਈ ਵੀ ਹਾਂ ਸੌਦਾ 7 ਲੀਟਰ ਦਾ ਮੰਨ ਕੇ ਸੌਦਾ ਕਰੇਗਾ, ਹੈ ਨਾ ਜੀ?
ਮਿਲਦੀ ਭਾੜੇ ਤੇ। ਹਾਂਜੀ ਹਾਂਜੀ, ਰੇਟ ਇਹਦਾ ਬਿਲਕੁਲ ਆਪਾਂ ਜਾਇਜ਼ ਹੀ ਕਰ ਦੇਣਾ।
ਉੜਦੀਆਂ ਵਾਲੇ।
ਬਸ ਬਸ,
ਦੱਸੋ ਜੀ ਫਿਰ।
ਭਾਵੇਂ ਜੀ ਆਪਣੇ ਤੋਂ ਕੋਈ ਐਡਰੈਸ ਲੈ ਲੈ, ਮਗਰ ਜਾ ਕੇ ਪੁੱਛ, ਫਿਰ ਰੁਪਈਆ ਲੈਣਾ ਮੈਂ ਚ 2000, ਜਿਆਦੀ ਕਮਾਈ ਨਹੀਂ ਲੈਣੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਛੋਟੇ ਮੋਲ ਛੋਟਾ।
ਛੋਟੇ ਮੁੱਲ ਛੋਟਾ ਭਾਅ, ਛੇਤੀ ਵੇਚ ਕੇ ਕੰਮ ਫਤਿਹ, ਅਗਲੇ ਬੰਦਾ ਫੇਰ ਨਵਾਂ ਪੂਰ ਲਿਓ।
ਹਾਂ, 60 ਚ ਕਰੀਏ ਪਹੁੰਚ
ਹਾਂਜੀ। ਨਹੀਂ, 60 ਵਿੱਚ ਜਾਏ ਥੋੜੀ ਹੈ। 60 ਦੱਸ ਕੇ ਤੁਸੀਂ ਇੱਕ ਵੈਸੇ ਡਰਾ ਕਰਦੇ ਜੀ ਸਾਰੇ ਨੇ ਨਾ।
55 ਦੀ, ਪੂਰੇ 50 ਦੀ ਹੈ, ਪੂਰੇ 48,000 ਦੇ ਵਿੱਚ ਪਹੁੰਚ ਕਰਨੀ ਜੇ 100 ਕਿਲੋਮੀਟਰ ਦੀ।
ਨਹੀਂ ਅਜੀ ਨਹੀਂ ਗੱਲ ਬਣੀ। ਨਹੀਂ, ਇੱਕ ਹੀ ਰੰਗ ਜਾਇਜ਼ ਕਰ। ਠੀਕ ਹੈ ਜੀ।
ਗੱਡੀ ਆਪਦੀ ਲਿਆਊ ਤੇ 45,000 ਦੀ ਮਹੀਂ ਦੇਣੀ, 100 ਰੁਪਈਏ ਛੋੜ ਵਾਲੇ ਮੁੱਲ ਦੇ।
ਲਓ ਜੀ ਦੋਸਤੋ, 45,000 ਦੀ। ਆ ਲਓ ਜੀ, ਕਰੋ ਚੈੱਕ ਜੀ।
ਹਾਂਜੀ
ਇੱਕ ਮਹੀਨਾ ਹੋ ਗਿਆ ਜੇ ਬਣੀ ਨੂੰ ਤੇ 3 ਮਹੀਨੇ ਦੱਸਿਆ ਸੂਈ ਨੂੰ ਹੋ ਗਈ ਜੀ।
ਹਾਂਜੀ, 3.5 ਮਹੀਨੇ ਸੂਈ ਨੂੰ ਹੋਏ ਆ,
ਸਾਢੇ ਕੁ ਤਿੰਨ ਮਹੀਨੇ ਦਾ ਸੂਆ ਤਾਂ ਹੈਗਾ ਜੀ। 7 ਕਿਲੋ ਦੁੱਧ ਮੰਨ ਕੇ ਕੋਈ ਵੀ ਭਰਾ।
3.5 4 ਮਹੀਨੇ ਸੂਈ ਨੂੰ ਹੋਇਆ, ਇੱਕ ਮਹੀਨਾ ਬਣੀ ਨੂੰ ਹੋਇਆ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਹੈ। ਲਓ ਜੀ।
48,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਊ, 45,000 ਦੀ ਮਹੀਂ ਦੇਣੀ, ਚੰਗੀ ਮਹੀਂ ਪਲੀ ਸਾਂਭੀ ਵਜਨ ਮੱਟੇ ਵਾਲੀ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਬਹੁਤ ਸੋਹਣੀ ਮੱਝ। ਲਓ ਜੀ, ਕਰੋ ਚੈੱਕ। ਜਿਹੜਾ ਵੀਰ ਭੈਣਾਂ ਕੋਲ ਲੈ ਗਿਆ ਖਰੀਦ ਕੇ, ਜੇ ਉਹਦੀ ਕਿਸਮਤ ਆ, ਜੇ ਸੌਰੀ ਵੀ ਨਿਕਲ ਸਕਦੀ ਹੈ ਤੇ ਖਾਲੀ ਵੀ ਨਿਕਲ ਸਕਦੀ ਹੈ।
ਹਾਂਜੀ ਹਾਂਜੀ, ਆਹ ਵੇਖੋ ਫੇਸ ਕੁਆਲਿਟੀ।
ਲਓ ਜੀ ਦੋਸਤੋ, ਨੀਲੀ ਰਾਵੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਕੁਝ ਨਿਸ਼ਾਨੀਆਂ ਕਵਰ ਕਰਦੀ ਹੈ ਨੀਲੀ ਰਾਵੀ ਦੇ ਨਾਲ।
ਭਾਅ ਬਿਲਕੁਲ ਹੀ ਸੁਰ ਸੁਰ ਕਰਤੇ ਆਪਾਂ।
ਭਾਅ ਤੇ ਉੜਦੀਆਂ ਵਾਲੇ ਹੀ ਅੱਜ ਤੇ।
ਹਾਂ
ਅੱਜ ਚੜ੍ਹਦੇ ਸਿਆਲ ਦੇ ਭਾਅ ਸ਼ੁਰੂ ਕਰਤੇ ਵਰਿਆਮ ਨੇ। ਲਓ ਜੀ ਦੋਸਤੋ, ਪੰਜ ਨਗ ਤੁਹਾਨੂੰ ਦਿਖਾਤੇ ਆ ਜਿਨ੍ਹਾਂ ਦੇ ਵਿੱਚ
ਇਹ ਉਹਦਾ ਕਾਲਾ ਸੋਨਾ ਮਹਿੰਗਾ ਹੋ ਗਿਆ ਇਹ ਸਾਰੇ, ਪਰ ਆਪਾਂ ਸਸਤਾ ਦੇਣਾ ਆਪਣੇ ਤੋਂ, ਭਾਅ ਆ ਤੇ ਭਾਅ ਆਏ ਤੇ ਭਾਅ ਹੀ ਦੇਣੇ।
ਠੀਕ ਹੈ, ਭਾਅ ਹੀ ਦੇਣੇ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ, ਪੰਜ ਨਗ ਤੇ ਪੰਜੇ ਨਗ ਸੂਏ ਸਵਾਏ, ਕੱਟੀਆਂ ਵਾਲੀਆਂ ਤੇ ਕੱਟਿਆਂ ਵਾਲੀਆਂ ਮੱਝਾਂ ਵੀ ਹੈਗੀਆਂ ਜੀ। ਡਿਟੇਲ ਤੁਹਾਨੂੰ ਸਾਰੀ ਇਕੱਲੇ ਇਕੱਲੇ ਨਗ ਦੀ ਦੱਸਤੀ ਆ। ਸੌਦਾ ਕਰਨਾ ਤੁਸੀਂ ਸੋਚ ਸਮਝ ਆਪਣੀ ਨਾਲ, ਪਹੂ ਖਰੀਦਣਾ ਤੁਸੀਂ ਆਪਣੀ ਸੋਚ ਸਮਝ ਦੇ ਨਾਲ ਚੋਲੋ, ਇੱਕ ਟਾਈਮ ਦੋ ਟਾਈਮ ਚੋਲੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਜੀ 6284441127, 6284411127। ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ। ਜੀ।
ਹੱਥ ਜੋੜ ਕੇ ਉਹ ਬੇਨਤੀ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ।
ਬਿਆਨੇ ਦਾ ਸਮਾਂ ਸੀਮਿਤ ਹੋਊਗਾ ਜੀ, ਕੋਈ 24 ਘੰਟਿਆਂ ਦਾ।
ਠੀਕ ਹੈ ਜੀ।
ਜੇ ਕੋਈ ਭੈਣ ਭਰਾ ਉਸੇ ਵੇਲੇ ਆ ਸਕਦਾ, ਭਾਵੇਂ ਸਾਈ ਬਿਆਨਾ ਨਾ ਪਾ, ਤੇ ਘਰੇ ਆ ਗਏ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਆਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।